ਹੁਣ ਮੇਰੇ ਨਾਲ ਇੱਕ ਲਾਓਸ ਤੋਂ ਬੰਦਾ, ਲਾਓਸ ਤੋਂ ਇੱਥੇ PhD ਕਰ ਰਿਹਾ। ਮੈਂ ਇੱਕ ਦਿਨ ਉਹਦੇ ਨਾਲ ਘੁੰਮ ਰਿਹਾ ਸੀ, ਉਹਨੇ ਮੈਨੂੰ ਦੋ ਚਾਰ ਵਾਰੀ ਕਹਿ ਦਿੱਤਾ ਵੀ ਕਹਿੰਦਾ "You are looking like a king", ਵੀ ਤੁਸੀਂ ਮੈਨੂੰ ਰਾਜਿਆਂ ਵਰਗੇ ਲੱਗਦੇ ਹੋ।
ਉਹ ਸਾਨੂੰ ਰਾਜਿਆਂ ਦੀ ਨਜ਼ਰ ਨਾਲ ਦੇਖਦੇ ਤੇ ਸਾਡੇ ਆਪ ਦੇ ਸਾਨੂੰ
ਸਾਨੂੰ ਅਨਪੜ੍ਹ ਜਾਂ ਜਾਹਿਲ ਬੰਦੇ ਜਿਹੜੇ ਤੁਰੇ ਫਿਰਦੇ, ਉਹ ਨਜ਼ਰ ਨਾਲ ਦੇਖਦੇ।
ਵਿਹਲੜ ਕਿਹਾ ਜਾਂਦਾ ਯਾਰ ਵੀ ਵਿਹਲੇ ਹੁੰਦੇ ਆ ਜਿਹੜੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੁੰਦਾ, ਉਹ ਬਾਣਾ ਪਾ ਕੇ ਕਹਿੰਦੇ ਉਹ ਦਲ ਪੰਥਾਂ 'ਚ ਰਲ ਜਾਂਦੇ ਆ ਜਾ ਕੇ।
ਵਿਹਲੇ ਹੁੰਦੇ ਆ। 18th sanctuary ਚੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਬਚਾਇਆ ਕਿਹਨਾਂ ਨੇ? ਇਹਨਾਂ ਨੇ ਅਗਵਾਈ ਕਰਕੇ ਬਚਾਇਆ ਨਾ, ਬਾਣੇ ਵਾਲੇ ਨਹੀਂ। ਹੋਰ ਕੋਈ ਤਾਂ ਨਹੀਂ ਆਇਆ ਤੁਹਾਡਾ ਹੱਥ ਫੜਨ। ਕਿਹਨੇ ਫੜਿਆ ਸੀਗਾ ਬਾਂਹ ਤੁਹਾਡੀ? ਇਹਨਾਂ ਨੇ, ਬਾਣੇ ਵਾਲੇ ਨੇ ਫੜੀ ਸੀ।
ਪਰਿਵਾਰ ਵੀ ਗੁਰਸਿੱਖੀ ਜੀਵਨ ਦੇ ਵਿੱਚ?
ਹਾਂਜੀ, ਪਰਿਵਾਰ 'ਚ ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ।
ਅੱਛਾ, ਨਿਤਨੇਮ ਹੋ ਜਾਂਦਾ ਰੂਟੀਨ ਦੇ ਵਿੱਚ?
ਨਿਤਨੇਮ ਦਾ ਵੇਖੋ ਜੀ, ਇਹ ਆਪਦੇ ਬੰਦੇ ਤੇ ਡਿਪੈਂਡ ਹੁੰਦਾ।
ਅੱਜ ਪਹਿਰਾਵੇ ਦੇ ਵਿੱਚ ਰਹਿੰਦੇ ਹੋ, ਕਿਸ ਤਰੀਕੇ ਦਾ ਰਿਸ਼ਤੇਦਾਰਾਂ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ ਗਾ? ਹੋਰ ਪਿੰਡ ਵੀ ਜਾਂਦੇ ਹੋਵੋਗੇ, ਉੱਥੇ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ ਗਾ?
ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਦੇਖਦੇ, ਕਿਉਂਕਿ ਉੱਧਰ ਸਿੰਘ ਘੱਟ ਹੀ ਆ, ਬਹੁਤ ਘੱਟ ਸਿੰਘ, ਬਾਣੇ ਵਾਲੇ ਸਿੰਘ ਆ।
ਟੀਚਰਾਂ ਵੱਲੋਂ ਤਾਂ ਨਹੀਂ ਕੋਈ ਸ਼ਿਕਾਇਤ ਆਉਂਦੀ ਕੋਈ ਕਿਸੇ ਤਰੀਕੇ ਨੂੰ ਲੈ ਕੇ?
ਥੋੜ੍ਹਾ ਬਹੁਤਾ ਅਲੱਗ ਨਜ਼ਰੀਏ ਨਾਲ ਤੁਹਾਨੂੰ ਦੇਖਦੇ ਆ ਤੇ ਉਹ ਵੀ ਸੋਚਦੇ ਵੀ ਥੋੜ੍ਹਾ ਪ੍ਰੋਫੈਸ਼ਨਲ ਹੋਣ, ਪਰ ਮੈਨੂੰ ਲੱਗਦਾ ਵੀ ਮੇਰਾ ਬਾਣਾ ਜ਼ਿਆਦਾ ਪ੍ਰੋਫੈਸ਼ਨਲ।
ਅੱਛਾ, ਤੁਸੀਂ ਕਿਰਪਾਨ ਲੈ ਕੇ ਚਲੇ ਜਾਂਦੇ ਹੋ?
ਹਾਂਜੀ।
ਨਾਲ ਹੀ ਰੱਖਦੇ ਹੋ?
ਹਾਂਜੀ, ਨਾਲ ਹੀ ਰੱਖ।
ਜਦੋਂ ਕਲਾਸ ਲਾਉਣ ਜਾਂਦੇ ਹੋ ਉਦੋਂ ਵੀ ਨਾਲ ਹੁੰਦੀ ਹੈ?
ਹਾਂਜੀ, ਹਮੇਸ਼ਾ ਨਾਲ ਹੀ ਹੁੰਦੀ।
ਫਿਰ ਤੁਹਾਨੂੰ ਟੀਚਰ ਨਹੀਂ ਕਹਿੰਦੇ ਯਾਰ ਵੀ ਇੱਥੇ ਕਿਰਪਾਨ ਦਾ ਕੀ ਕੰਮ ਹੈ, ਇੱਥੇ ਤਾਂ ਕਲਮ ਚਾਹੀਦੀ ਹੈ?
ਨਹੀਂ, ਇੱਦਾਂ ਕਦੀ ਨਹੀਂ ਆਖਿਆ ਵੀ ਇੰਨੀਆਂ ਵੀ ਕਲਮਾਂ ਨਾ ਚੱਕੋ ਵੀ ਤੇਗ ਚੱਕਣੀ ਭਾਰੀ ਲੱਗੇ।
ਮੁੰਡੇ ਅੰਮ੍ਰਿਤ ਦਾ ਛਕ ਲੈਂਦੇ ਆ ਕਿਉਂਕਿ ਘਰ ਦੇ ਕਈ ਵਾਰ ਫੋਰਸ ਕਰਕੇ ਛਕਾ ਦਿੰਦੇ ਆ। ਹੁਣ ਤਾਂ ਸ੍ਰੀ ਸਾਹਿਬ ਵੀ ਦੂਜਾ ਪਾਉਣਾ ਸ਼ੁਰੂ ਕਰਤਾ ਡੋਰੀ ਵਾਲਾ, ਵੀ ਯਾਰ ਪਤਾ ਹੀ ਨਹੀਂ ਲੱਗੇ ਕਿਸੇ ਨੂੰ।
ਇਹ ਮਾਡਰਨਿਟੀ ਦਾ ਥੋੜ੍ਹਾ ਜਿਹਾ ਪ੍ਰਭਾਵ ਆ, ਥੋੜ੍ਹਾ ਨਹੀਂ ਬਹੁਤਾ ਕਹਿ ਸਕਦੇ ਹਾਂ। ਵੈਸਟਰਨ ਕਲਚਰ ਨੂੰ ਅਪਣਾ ਲੈਣਾ ਮਾਡਰਨਿਟੀ ਸਮਝ ਲਿਆ। ਮਾਡਰਨਿਟੀ ਉਹ ਹੁੰਦੀ ਵੀ ਆਪਣਾ ਜਿਹੜਾ ਕਲਚਰ ਆ, ਆਪਣਾ ਵਿਰਸੇ 'ਚ ਜੋ ਚੀਜ਼ਾਂ ਬਣੀਆਂ, ਉਹਨਾਂ ਨੂੰ ਤੁਸੀਂ ਡਿਵੈਲਪ ਕਰੋ। ਕਿਸੇ ਦੇ ਕਲਚਰ ਨੂੰ, ਵਿਰਸੇ ਨੂੰ ਅਪਣਾ ਲੈਣਾ ਮਾਡਰਨਿਟੀ ਥੋੜ੍ਹੀ ਹੁੰਦੀ। ਜੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਿਕਿਉਰ ਰੱਖਣਾ ਵਾ, ਮੈਨੂੰ ਲੱਗਣ ਲੱਗ ਪਿਆ ਵੀ ਥੋੜ੍ਹਾ ਜਿਹਾ ਸਿੱਖੀ ਪਹਿਰਾਵੇ ਵਿੱਚ ਆਉਣਾ ਚਾਹੀਦਾ। ਇਹਦੇ ਜਿਹੇ ਫਿਰ ਦਮਾਲਾ ਬੰਨ੍ਹਣਾ ਸ਼ੁਰੂ ਕਰ ਦਿੱਤਾ।
ਨਹੀਂ, ਸਿਕਿਉਰ ਰੱਖਣਾ ਮੈਂ ਥੋੜ੍ਹਾ ਜਿਹਾ ਸਮਝਿਆ ਨਹੀਂ ਗਾ, ਕਿਸੇ ਤੋਂ ਖਤਰਾ ਸੀਗਾ ਕਿਸੇ ਚੀਜ਼ ਨੂੰ ਲੈ ਕੇ?
ਅੱਜ ਕੱਲ੍ਹ ਜਿਹੜਾ ਬਾਹਰੀ ਮਾਹੌਲ ਬਹੁਤ ਭੈੜਾ ਮਾਹੌਲ ਆ ਤੇ ਯੂਨੀਵਰਸਿਟੀਆਂ ਦੇ ਵਿੱਚ ਇਹਦੋਂ ਜ਼ਿਆਦਾ ਕਿਤੇ ਨਾ ਕਿਤੇ ਖਰਾਬ ਹੁੰਦਾ ਦਿਖ ਰਿਹਾ।
ਪਰ ਇਸ ਬਾਣੇ ਨੂੰ, ਇਸ ਪਹਿਰਾਵੇ ਨੂੰ ਤਾਂ ਇੱਕ ਵੱਖਰੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈਗਾ। ਕਿਹਾ ਜਾਂਦਾ ਯਾਰ ਤੁਸੀਂ ਤਾਂ ਇੱਕ ਕੱਟੜ ਸੋਚ ਵਾਲੇ ਬੰਦੇ ਆ ਗਏ, ਤੁਹਾਡੀ ਤਾਂ ਸੋਚ ਇੱਕ ਪੱਖੀ ਆ।
ਨਿਹੰਗ ਸਿੰਘਾਂ ਦਾ ਕੁਛ ਹੋਰ ਐਕਸਪੀਰੀਅੰਸ ਆ, ਜਿਹੜੇ ਖਾਲਿਸਤਾਨ ਵਾਲੇ ਆ ਉਹਨਾਂ ਦਾ ਕੋਈ ਹੋਰ ਐਕਸਪੀਰੀਅੰਸ ਆ।
ਕਿ ਸਟੂਡੈਂਟ ਵੀ ਉਸੇ ਨਜ਼ਰ ਦੇ ਨਾਲ ਤੁਹਾਨੂੰ ਦੇਖਦਾ ਗਾ ਜਿਹੜੀ ਨਜ਼ਰ ਦੇ ਨਾਲ ਬਾਹਰ ਲੋਕ ਦੇਖਦੇ ਨੇ?
ਤਾਂ ਤੁਹਾਨੂੰ ਥੋੜੀ ਜਿਹੀ ਅਲੱਗ ਨਜ਼ਰੀਏ ਨਾਲ ਦੇਖਿਆ ਜਾਊਗਾ। ਇਹ ਆਮ ਆਮ ਬੰਦੇ ਵਿੱਚ ਤੁਹਾਨੂੰ ਨਹੀਂ ਗਿਣਿਆ ਜਾਊਗਾ।
ਕਦੇ ਵਿਚਾਰਧਾਰਾ ਨੂੰ ਲੈ ਕੇ ਵੀ ਉਹ ਹੋਇਆ, ਤਕਰਾਰ ਹੋਈ ਹੈ ਕਦੇ ਦੋਸਤਾਂ ਵਿਚਕਾਰ ਹੋ ਜਾਂਦੀ ਹੈ?
ਅਸੀਂ ਤਾਂ ਕਲਾਸ ਰੂਮ ਦੇ ਵਿੱਚ ਡੇਲੀ ਕਰਦੇ ਹਾਂ ਵਿਚਾਰਾਂ, ਤਕਰਾਰ ਵੀ ਹੁੰਦਾ, ਪਰ ਤਕਰਾਰ ਨੂੰ ਅਸੀਂ ਪਰਸਨਲੀ ਨਹੀਂ ਲੈਂਦੇ।
ਮੁੱਛਾਂ ਦਾ ਕਹਿ ਦਈਏ, ਮੁੱਛਾਂ ਵੀ ਚਲੋ ਹੁਣ ਟ੍ਰੈਂਡ ਜਿਹਾ ਚੱਲ ਪਿਆ ਚੀਜ਼ਾਂ, ਪਰ ਦਾੜੀ ਨੂੰ ਲੈ ਕੇ ਬਹੁਤ ਘੱਟ ਮੁੰਡੇ ਰੱਖ ਕੇ ਰਾਜੀ ਨੇ ਦਾੜਾ ਸਾਹਿਬ, ਤਾਂ ਇਹਦਾ ਕਾਰਨ ਕੀ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤੇ ਦਾੜੀ ਜਾਂ ਮੁੱਛਾਂ ਟ੍ਰੈਂਡ ਨਹੀਂ ਹੈਗਾ, ਇਹ ਸਾਡਾ ਵਿਰਸਾ ਵਾ, ਸਾਡੀ ਪਰੰਪਰਾ ਵਾ। ਕੇਸ ਕਟਾਉਂਦੇ ਆ ਵੀ ਕਿਸੇ ਦੀ ਦਾੜੀ ਨੂੰ ਹੱਥ ਪਾ ਲੈਣਾ, ਪਿੰਡਾਂ 'ਚ ਜਾ ਕੇ ਦੇਖੋ ਵੀ ਅਗਲਾ ਚੀਰ ਦਿੰਦਾ। ਇੱਥੇ ਕੀ ਕਰਦੇ, ਆਪ ਨਾਈ ਕੋਲ ਜਾ ਕੇ ਤੇ ਆਪਦੀ ਦਾੜੀ ਫੜਾਉਂਦੇ ਆ। ਤੇ ਇਹ ਪ੍ਰੋਫੈਸ਼ਨ ਨਹੀਂ ਹੈਗਾ ਕੋਈ, ਜਾਂ ਇਹ ਕਟਾਉਣੀ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਇਹ ਸਾਨੂੰ ਮਹਾਰਾਜ ਨੇ ਬਖਸ਼ੀ ਹੋਈ ਤੇ ਇਹਨੂੰ ਇਦਾਂ ਹੀ ਸਾਬਤ ਸੂਰਤ ਰੱਖਣਾ ਜ਼ਿਆਦਾ ਜ਼ਰੂਰੀ ਹੈ।
The impact ਦੇਖ ਰਹੇ ਹੋ, ਮੈਂ ਹਾਂ Rajdeep Singh ਤੇ ਲਾਈਫ ਟਾਕ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ ਇੱਕ ਅਜਿਹੇ ਨੌਜਵਾਨ ਦੇ ਨਾਲ ਜੋ ਨੌਜਵਾਨ ਗੁਰੂ ਦੇ ਪਹਿਰਾਵੇ ਦੇ ਵਿੱਚ ਰਹਿੰਦਾ ਗਾ। ਅਕਸਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਚਾਹੁੰਦੇ ਨੇ ਕਿ ਅਸੀਂ ਵੀ ਗੁਰੂ ਵਾਲੇ ਹੋਈਏ, ਅਸੀਂ ਵੀ ਬਾਣਾ ਪਾਈਏ, ਅਸੀਂ ਵੀ ਪਹਿਰਾਵਾ ਅਪਣਾਈਏ, ਪਰ ਕੁਝ ਡਰ ਆ ਉਹਨਾਂ ਦੇ ਮਨਾਂ ਦੇ ਵਿੱਚ, ਜਿਹੜਾ ਉਹ ਡਰ ਉਹਨਾਂ ਦੇ ਮਨਾਂ 'ਚ ਆ, ਅੱਜ ਅਸੀਂ ਉਸ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਨੌਜਵਾਨ ਦੀ ਉਹਨਾਂ ਦੀ ਆਪਣੀ ਵੀ ਇੱਕ ਕਹਾਣੀ ਆ, ਉਸ ਕਹਾਣੀ ਦੇ ਬਾਰੇ ਵੀ ਚਰਚਾ ਹੋਵੇਗੀ। ਜਿਵੇਂ ਪਹਿਲਾ ਪ੍ਰੋਗਰਾਮ ਤੁਸੀਂ ਤੂਫਾਨ ਸਿੰਘ ਨੂੰ ਬਹੁਤ ਪਿਆਰ ਦਿੱਤਾ, ਉਸੇ ਤਰੀਕੇ ਦਾ ਇੱਕ ਪ੍ਰੋਗਰਾਮ ਹੋਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਰਹੇ ਹਾਂ। ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਬਾਲ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਵੀ ਇੱਧਰ ਲਗਨ ਕਿਵੇਂ ਲੱਗਦੀ ਆ? ਪੂਰਾ ਤਿਆਰ ਬਰ ਤਿਆਰ ਸਿੰਘ ਸਜਣਾ, ਬਾਣੇ ਦੇ ਵਿੱਚ ਤੁਸੀਂ ਅੱਜ ਸਟੱਡੀ ਕਰ ਰਹੇ ਹੋ ਯੂਨੀਵਰਸਿਟੀ ਦੇ ਵਿੱਚ, ਇਹ ਸਾਰਾ ਕੁਝ ਹੁੰਦਾ ਕਿਵੇਂ ਆ?
ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਮਹਾਰਾਜ ਦੀ ਕਿਰਪਾ ਹੁੰਦੀ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਵਾਪਰਨੀ ਹੁੰਦੀ ਆ। ਦੂਜਾ, ਜਦੋਂ ਮੈਂ 2019 ਚ ਪਲੱਸ 2 ਪਾਸ ਕਰਕੇ ਨਾ, ਹਰੇਕ ਨੌਜਵਾਨ ਨੂੰ ਹੁੰਦਾ ਵੀ ਇਹ ਤੋਂ ਬਾਅਦ ਕੀ ਕਰਨਾ। ਚਲੋ ਮਹਾਰਾਜ ਦੀ ਕਿਰਪਾ ਨਾਲ ਮੇਰਾ ਪਿਛੋਕੜ ਜਿਹੜਾ ਯੂਪੀ ਤੋਂ ਆ, ਮੈਂ ਯੂਪੀ ਦਾ ਰਹਿਣ ਵਾਲਾ, ਮੈਂ ਕਦੀ ਘੱਟ ਹੀ ਦੱਸਦਾ ਹੁੰਦਾ।
ਅੱਛਾ। ਹੂੰ।
ਤੇ 2019 ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਅਕਾਲ ਯੂਨੀਵਰਸਿਟੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਹੁੰਦੀ ਆ, 3 ਸਾਲ ਗ੍ਰੈਜੂਏਸ਼ਨ। ਉਹ ਆਪਾਂ ਗ੍ਰੈਜੂਏਸ਼ਨ ਜੋ ਕੰਪਲੀਟ ਕੀਤੀ ਉੱਥੋਂ 2019 'ਚ ਉੱਥੇ ਆਣ ਕੇ ਆਪਾਂ ਐਡਮਿਸ਼ਨ ਲੈ ਲਿਆ ਸੀ। ਉਹ ਤੋਂ ਬਾਅਦ ਉੱਥੇ ਪੜ੍ਹਾਈ ਕੀਤੀ, ਅੰਮ੍ਰਿਤ ਛਕ ਕੇ ਤੇ ਚਲੋ ਥੋੜ੍ਹਾ ਬਹੁਤ ਕੁੜਤੇ ਪਜਾਮੇ ਪਾਉਣੇ ਸ਼ੁਰੂ ਕਰ ਦਿੱਤੇ।
ਹੂੰ।
2022 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਆਣ ਕੇ ਆਪਾਂ MA ਦੀ ਪੜ੍ਹਾਈ ਸ਼ੁਰੂ ਕੀਤੀ।
ਹੂੰ।
ਅੱਗੇ ਲਗਨ ਹੈਗੀ ਸੀ ਵੀ ਹੋਰ ਧਰਮਾਂ ਬਾਰੇ ਪੜ੍ਹਿਆ ਜਾਵੇ।
ਚਲੋ ਉਹ ਜੋ ਸ਼ੁਰੂ ਕੀਤੀ ਤਾਂ ਸਹਿਜੇ ਸਹਿਜੇ ਪਤਾ ਲੱਗਿਆ ਵੀ ਜੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਿਕਿਉਰ ਰੱਖਣਾ ਵਾ, ਮੈਨੂੰ ਲੱਗਣ ਲੱਗ ਪਿਆ ਵੀ ਥੋੜ੍ਹਾ ਜਿਹਾ ਸਿੱਖੀ ਪਹਿਰਾਵੇ ਵਿੱਚ ਆਉਣਾ ਚਾਹੀਦਾ। ਸਹਿਜੇ ਸਹਿਜੇ ਫਿਰ ਦਮਾਲਾ ਬੰਨ੍ਹਣਾ ਸ਼ੁਰੂ ਕਰ ਦਿੱਤਾ।
ਨਹੀਂ, ਸਿਕਿਉਰ ਰੱਖਣਾ ਮੈਂ ਥੋੜ੍ਹਾ ਜਿਹਾ ਸਮਝਿਆ ਨਹੀਂ ਗਾ, ਕਿਸੇ ਤੋਂ ਖਤਰਾ ਸੀਗਾ ਕਿਸੇ ਚੀਜ਼ ਨੂੰ ਲੈ ਕੇ?
ਸਿਕਿਉਰ ਮੈਨੂੰ ਲੱਗਦਾ ਵੀ ਜਿਹੜਾ ਯੂਨੀਵਰਸਿਟੀਆਂ ਦਾ ਮਾਹੌਲ ਹੁੰਦਾ ਨਾ, ਤਾਂ ਤੁਸੀਂ ਉਹ ਚੀਜ਼ ਨੂੰ ਸਮਝ ਸਕਦੇ ਹੋ ਵੀ ਅੱਜ ਕੱਲ੍ਹ ਜਿਹੜਾ ਬਾਹਰ ਹੀ ਬਹੁਤ ਭੈੜਾ ਮਾਹੌਲ ਆ ਅਤੇ ਯੂਨੀਵਰਸਿਟੀਆਂ ਦੇ ਵਿੱਚ ਇਹਦੋਂ ਜ਼ਿਆਦਾ ਕਿਤੇ ਨਾ ਕਿਤੇ ਖਰਾਬ ਹੁੰਦਾ ਦਿਖ ਰਿਹਾ। ਉਹ ਕੁੜੀਆਂ ਮੁੰਡਿਆਂ ਦਾ ਆਪਸ 'ਚ ਬੈਠਣਾ ਜਾਂ ਜਿਵੇਂ ਦਾ ਵੀ ਮਾਹੌਲ ਚੱਲਦਾ ਵਾ ਯੂਨੀਵਰਸਿਟੀ ਦਾ ਮਾਹੌਲ, ਉਹਦੇ ਵਿੱਚ ਜੇ ਤੁਸੀਂ ਵਿਚਰਨਾ, ਆਪਣੇ ਆਪ ਨੂੰ ਸੰਭਾਲਣਾ, ਤੇ ਬਾਣਾ ਬਹੁਤ ਤੁਹਾਡੀ ਹੈਲਪ ਕਰਦਾ ਮੈਨੂੰ ਲੱਗਦਾ। ਮੈਨੂੰ ਅੱਜ ਤੱਕ ਬਾਣੇ ਨੇ ਬਹੁਤ ਜ਼ਿਆਦਾ ਹੈਲਪ ਕੀਤੀ। ਜਦੋਂ ਮੈਂ 6 ਕੁ ਮਹੀਨੇ ਗੁਜ਼ਰੇ, ਮੈਂ ਸਿੱਧੇ ਸਿੱਧੇ ਬਾਣੇ ਵੱਲ ਵਧਿਆ, ਦਮਾਲਾ ਸਜਾ ਕੇ ਬਾਣਾ ਪਾਉਣਾ ਸ਼ੁਰੂ ਕੀਤਾ।
ਪਰ ਇਸ ਬਾਣੇ ਨੂੰ, ਇਸ ਪਹਿਰਾਵੇ ਨੂੰ ਤਾਂ ਇੱਕ ਵੱਖਰੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈਗਾ, ਕਿਹਾ ਜਾਂਦਾ ਯਾਰ ਤੁਸੀਂ ਤਾਂ ਇੱਕ ਕੱਟੜ ਸੋਚ ਵਾਲੇ ਬੰਦੇ ਆ ਗਏ, ਤੁਹਾਡੀ ਤਾਂ ਸੋਚ ਇੱਕ ਪਾਖੀ ਆ, ਕੱਟੜਤਾ ਹੈਗੀ ਆ, ਖਾਲਿਸਤਾਨੀ ਹੋ, ਇਸ ਤਰੀਕੇ ਦੀ ਨਜ਼ਰੀਏ ਦੇ ਨਾਲ ਦੇਖਦੇ ਨੇ।
ਇਹ ਨਜ਼ਰੀਆ ਇਹਦੇ ਮੈਨੂੰ ਲੱਗਦਾ ਵੀ ਇਹ ਹੁਣ ਅਕਸਰ ਜਦੋਂ ਨਿਹੰਗ ਸਿੰਘਾਂ ਦੀ ਗੱਲ ਕਰਦੇ ਆ ਨਾ, ਇਹ ਬਾਣਾ ਇੱਕ ਨਿਹੰਗ ਸਿੰਘਾਂ ਵਾਲਾ, ਨਿਹੰਗ ਸਿੰਘਾਂ ਦਾ ਕੁਛ ਹੋਰ ਐਕਸਪੀਰੀਅੰਸ ਆ, ਜਿਹੜੇ ਖਾਲਿਸਤਾਨ ਵਾਲੇ ਆ ਉਹਨਾਂ ਦਾ ਕੋਈ ਹੋਰ ਐਕਸਪੀਰੀਅੰਸ ਆ। ਠੀਕ ਹੈ ਜੀ, ਇਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਚੀਜ਼ ਨੂੰ ਕੱਢਣਾ ਚਾਹੀਦਾ।
ਸਟੂਡੈਂਟ ਕਿਸ ਨਜ਼ਰ ਦੇ ਨਾਲ ਦੇਖਦਾ, ਕਿ ਸਟੂਡੈਂਟ ਵੀ ਉਸੇ ਨਜ਼ਰ ਦੇ ਨਾਲ ਤੁਹਾਨੂੰ ਦੇਖਦਾ ਗਾ ਜਿਹੜੀ ਨਜ਼ਰ ਦੇ ਨਾਲ ਬਾਹਰ ਲੋਕ ਦੇਖਦੇ ਨੇ?
ਸਟੂਡੈਂਟ ਕੁਝ ਹੋਰ ਅਲੱਗ ਨਜ਼ਰ ਨਾਲ ਦੇਖਦੇ ਵੀ ਆਬਵੀਅਸਲੀ ਹੈ ਵੀ ਤੁਸੀਂ ਕਿਸੇ ਇੱਕ ਪਹਿਰਾਵੇ ਦੇ ਵਿੱਚ ਹੋ ਤਾਂ ਤੁਹਾਨੂੰ ਥੋੜ੍ਹੀ ਜਿਹੀ ਅਲੱਗ ਨਜ਼ਰੀਏ ਨਾਲ ਦੇਖਿਆ ਜਾਊਗਾ। ਇਹ ਆਮ ਆਮ ਬੰਦੇ ਵਿੱਚ ਤੁਹਾਨੂੰ ਨਹੀਂ ਗਿਣਿਆ ਜਾਊਗਾ। ਜਦੋਂ ਵੀ ਅਸੀਂ ਕਿਤੇ ਜਾਵਾਂਗੇ ਆਵਾਂਗੇ ਤੇ ਸਾਨੂੰ ਥੋੜ੍ਹਾ ਜਿਹਾ ਫਰਕ ਨਾ ਦਿਖਿਆ ਵੀ ਇਹ ਸਿੱਖੀ ਦੇ ਨਾਲ ਕੁਝ ਨਾ ਕੁਝ ਜੁੜਿਆ ਹੋਇਆ, ਤਾਂ ਕਰਕੇ ਬਾਣਾ ਪਾਇਆ ਹੋਇਆ। ਕਿਉਂਕਿ ਇਹ ਗੱਲ ਤਾਂ ਪੱਕੀ ਆ, ਬਾਣਾ ਐਡੀ ਛੇਤੀ ਨਹੀਂ ਮਿਲ ਜਾਂਦਾ ਜੇ ਤੁਹਾਡੇ ਕੋਲ ਬਾਣੀ ਨਹੀਂ ਹੈਗੀ ਜਾਂ ਤੁਸੀਂ ਸਿੱਖੀ ਦੇ ਨਾਲ ਨਹੀਂ ਜੁੜੇ ਹੋਏ। ਇਹ ਟਿਕਦਾ ਨਹੀਂ ਗਾ, ਬਾਣਾ ਜਿਹੜਾ ਟਿਕਦਾ ਨਹੀਂ ਆ। ਜੇ ਕਿਸੇ ਨੇ ਪਾ ਵੀ ਲਿਆ 6 ਮਹੀਨੇ ਰੱਖੂਗਾ, ਵਿੱਚ ਲਾ ਦੂਗਾ। ਇਹ ਗੱਲਾਂ ਹੁੰਦੀਆਂ ਜੀ।
ਅਕਸਰ ਇਹ ਹੁੰਦਾ ਨਾ, ਅੱਜ ਕੱਲ੍ਹ ਮੁੰਡੇ ਅੰਮ੍ਰਿਤ ਦਾ ਛਕ ਲੈਂਦੇ ਆ ਕਿਉਂਕਿ ਘਰ ਦੇ ਕਈ ਵਾਰ ਫੋਰਸ ਕਰਕੇ ਛਕਾ ਦਿੰਦੇ ਆ। ਹੁਣ ਤਾਂ ਸ੍ਰੀ ਸਾਹਿਬ ਵੀ ਦੂਜਾ ਪਾਉਣਾ ਸ਼ੁਰੂ ਕਰਤਾ ਡੋਰੀ ਵਾਲਾ, ਵੀ ਯਾਰ ਪਤਾ ਹੀ ਨਹੀਂ ਲੱਗੇ ਕਿਸੇ ਨੂੰ, ਕਿ ਜਿਹਨੂੰ ਪਤਾ ਪਤਾ ਨਹੀਂ, ਆਪਦੀ ਆਪ ਤਾਂ ਸ਼ੋਅ ਹੀ ਨਹੀਂ ਕਰਦੇਗੇ। ਤੁਸੀਂ ਤਾਂ ਖੁੱਲ੍ਹਮ ਖੁੱਲ੍ਹੇ ਸ਼ਰੇਆਮ ਤੁਸੀਂ ਤਾਂ ਬਾਣਾ ਪਾ ਕੇ ਯੂਨੀਵਰਸਿਟੀ ਦੇ ਵਿੱਚ ਘੁੰਮਦੇ ਹੋ, ਪੜ੍ਹਾਈ ਕਰਦੇ ਹੋ ਆਪਦੀ।
ਇਹ ਥੋੜ੍ਹਾ ਜਿਹਾ ਨਾ ਇਹ ਮਾਡਰਨਿਟੀ ਦਾ ਥੋੜ੍ਹਾ ਜਿਹਾ ਪ੍ਰਭਾਵ ਆ, ਥੋੜ੍ਹਾ ਨਹੀਂ ਬਹੁਤਾ ਕਹਿ ਸਕਦੇ ਹਾਂ ਵੀ ਉਹਨਾਂ ਨੇ ਕੀ ਕੀਤਾ ਵਾ ਵੀ ਵੈਸਟਰਨ ਕਲਚਰ ਨੂੰ ਅਪਣਾ ਲੈਣਾ ਮਾਡਰਨਿਟੀ ਸਮਝ ਲਿਆ। ਪਰ ਮਾਡਰਨਿਟੀ ਇਹ ਨਹੀਂ ਹੁੰਦੀ ਮੈਨੂੰ ਲੱਗਦਾ। ਜੋ ਮਾਡਰਨਿਟੀ ਉਹ ਹੁੰਦੀ ਵੀ ਆਪਣਾ ਜਿਹੜਾ ਕਲਚਰ ਆ, ਆਪਣਾ ਵਿਰਸੇ 'ਚ ਜੋ ਚੀਜ਼ਾਂ ਬਣੀਆਂ ਉਹਨਾਂ ਨੂੰ ਤੁਸੀਂ ਡਿਵੈਲਪ ਕਰੋ। ਕਿਸੇ ਦੇ ਕਲਚਰ ਨੂੰ, ਵਿਰਸੇ ਨੂੰ ਅਪਣਾ ਲੈਣਾ ਮਾਡਰਨਿਟੀ ਥੋੜ੍ਹੀ ਹੁੰਦੀ ਆ। ਉਹਨਾਂ ਦਾ ਤੁਸੀਂ ਪਹਿਰਾਵਾ ਅਪਣਾ ਲਿਆ, ਇਹ ਮਾਡਰਨਿਟੀ ਨਹੀਂ ਹੁੰਦੀ ਮੈਨੂੰ ਲੱਗਦਾ। ਤੁਸੀਂ ਆਪਣੇ ਨੂੰ ਡਿਵੈਲਪ ਕਰੋ। ਸਾਡਾ ਬਾਣਾ ਮਹਾਰਾਜ ਨੇ ਬਖਸ਼ਿਆ ਹੋਇਆ ਸੀ। ਇਹਦੇ 'ਚ ਹੁਣ ਮੇਰੇ ਨਾਲ ਇੱਕ ਲਾਓਸ ਤੋਂ ਬੰਦਾ, ਲਾਓਸ ਤੋਂ ਇੱਥੇ PhD ਕਰ ਰਿਹਾ। ਮੈਂ ਇੱਕ ਦਿਨ ਉਹਦੇ ਨਾਲ ਘੁੰਮ ਰਿਹਾ ਸੀ, ਉਹਨੇ ਮੈਨੂੰ 2-4 ਵਾਰੀ ਕਹਿ ਦਿੱਤਾ ਵੀ ਕਹਿੰਦਾ you are looking like a king, ਵੀ ਤੁਸੀਂ ਮੈਨੂੰ ਰਾਜਿਆਂ ਵਰਗੇ ਲੱਗਦੇ ਹੋ। ਤੇ ਅਸੀਂ ਹੈਗੇ ਆ ਰਾਜੇ।
ਅੱਛਾ।
ਸਾਨੂੰ ਮਹਾਰਾਜ ਨੇ ਰਾਜਾ ਬਣਾਇਆ ਹੋਇਆ ਤੇ ਅਸੀਂ ਦਿਖਦੇ ਵੀ ਰਾਜੇ ਹਾਂ, ਕਿੱਧਰੋਂ ਨਹੀਂ ਲੱਗਦੇ।
ਉਹ ਸਾਨੂੰ ਰਾਜਿਆਂ ਦੀ ਨਜ਼ਰ ਨਾਲ ਦੇਖਦੇ ਤੇ ਸਾਡੇ ਆਪ ਦੇ ਸਾਨੂੰ
ਸਾਨੂੰ ਕਹਿ ਲਈਏ ਵੀ ਇੱਕ ਅਨਪੜ੍ਹ ਜਾਂ ਜਾਹਿਲ ਬੰਦੇ ਜਿਹੜੇ ਤੁਰੇ ਫਿਰਦੇ, ਉਹ ਨਜ਼ਰ ਨਾਲ ਦੇਖਦੇ ਆ,
ਜਾਂ ਇੱਕ ਵਿਹਲੜ ਕਿਹਾ ਜਾਂਦਾ ਯਾਰ ਵੀ ਵਿਹਲੇ ਹੁੰਦੇ ਆ ਜਿਹੜੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੁੰਦਾ, ਉਹ ਬਾਣਾ ਪਾ ਕੇ ਕਹਿੰਦੇ ਉਹ ਦਲ ਪੰਥਾਂ 'ਚ ਰਲ ਜਾਂਦੇ ਆ ਜਾ ਕੇ।
ਵਿਹਲੇ ਹੁੰਦੇ ਆ। ਤੇ ਪਰ ਇਹਨਾਂ ਨੇ ਉਹ ਦੇਖਿਆ ਨਹੀਂ ਨਾ ਵੀ ਇਹਨਾਂ ਨੂੰ ਬਚਾਉਣ ਵਾਲੇ ਕਿਹੜੇ ਆ।
ਹੂੰ
18th sanctuary ਚੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਬਚਾਇਆ ਕਿਹਨਾਂ ਨੇ? ਇਹਨਾਂ ਨੇ ਅਗਵਾਈ ਕਰਕੇ ਬਚਾਇਆ ਨਾ, ਬਾਣੇ ਵਾਲੇ ਨਹੀਂ। ਹੋਰ ਕੋਈ ਤਾਂ ਨਹੀਂ ਆਇਆ ਤੁਹਾਡਾ ਹੱਥ ਫੜਨ। ਕਿਹਨੇ ਫੜਿਆ ਸੀਗਾ ਬਾਂਹ ਤੁਹਾਡੀ? ਇਹਨਾਂ ਨੇ, ਬਾਣੇ ਵਾਲੇ ਨੇ ਫੜੀ ਸੀਗੀ। ਤੁਸੀਂ ਇਤਿਹਾਸ ਪੜ੍ਹਦੇ ਨਹੀਂ ਨਾ।
ਹੂੰ ਹੂੰ
ਗੱਲ ਤਾਂ ਇਹ ਕਦੀ ਦੇਖਿਆ ਨਹੀਂ ਆ, ਕਿਤਾਬਾਂ ਨੂੰ ਫਰੋਲ ਕੇ ਦੇਖਿਆ, ਜੇ ਫਰੋਲਣਗੇ ਫਿਰ ਪਤਾ ਲੱਗੂਗਾ।
ਹੂੰ। ਅੱਛਾ, ਟੀਚਰਾਂ ਵੱਲੋਂ ਤਾਂ ਨਹੀਂ ਕੋਈ ਸ਼ਿਕਾਇਤ ਆਉਂਦੀ ਕੋਈ ਕਿਸੇ ਤਰੀਕੇ ਨੂੰ ਲੈ ਕੇ?
ਥੋੜ੍ਹਾ ਬਹੁਤਾ ਅਲੱਗ ਨਜ਼ਰੀਏ ਨਾਲ ਤੁਹਾਨੂੰ ਦੇਖਦੇ ਆ ਤੇ ਉਹ ਵੀ ਸੋਚਦੇ ਵੀ ਥੋੜ੍ਹਾ ਪ੍ਰੋਫੈਸ਼ਨਲ ਹੋਣ, ਪਰ ਮੈਨੂੰ ਲੱਗਦਾ ਵੀ ਮੇਰਾ ਬਾਣਾ ਜ਼ਿਆਦਾ ਪ੍ਰੋਫੈਸ਼ਨਲ।
ਹੂੰ ਹੂੰ
ਚਲੋ ਮੂੰਹ 'ਤੇ ਨਹੀਂ ਕਹਿੰਦੇ, ਪਰ ਉਹਨਾਂ ਦੀ ਸੋਚ ਹੁੰਦੀ ਵੀ ਉੱਦਾਂ ਰਹਿਣ ਜਿੱਦਾਂ।
ਹੂੰ। ਥੋੜ੍ਹਾ ਜਿਹਾ ਦੱਸ ਸਕਦੇ ਹੋ ਖੁੱਲ੍ਹ ਕੇ ਕਿਸ ਤਰੀਕੇ ਦਾ ਬਿਹੇਵ ਕੀਤਾ ਜਾਂਦਾ ਤੁਹਾਡੇ ਨਾਲ?
ਬਿਹੇਵ ਤਾਂ ਨੋਰਮਲ ਕੀਤਾ ਜਾਂਦਾ ਵੀ ਚਲੋ ਜਿੱਦਾਂ ਸਟੂਡੈਂਟ ਨਾਲ ਕੀਤਾ ਜਾਂਦਾ।
ਹੂੰ
ਉਹ ਉਹਨਾਂ ਦੇ ਟੀਚਰਾਂ ਦੀ ਇਹ ਸੋਚ ਹੁੰਦੀ ਵੀ ਪ੍ਰੋਫੈਸ਼ਨਲ, ਜਿਵੇਂ ਪੈਂਟ ਸ਼ਰਟ ਪਾ ਕੇ ਆਉਣਾ, ਪੱਗ ਬੰਨ੍ਹ ਕੇ ਆਉਣਾ, ਇੱਦਾਂ ਥੋੜ੍ਹਾ ਬੰਦਾ ਪ੍ਰੋਫੈਸ਼ਨਲ ਲੱਗਦਾ।
ਹੂੰ
ਕਿਸੇ ਨਾਲ ਗੱਲ ਕਰਨੀ ਆ ਤਾਂ ਇਹ ਚੀਜ਼ਾਂ, ਸੈਮੀਨਾਰ 'ਚ ਜਾਣਾ, ਤੁਸੀਂ ਕੋਈ ਲੈਕਚਰ ਦੇਣਾ ਤਾਂ ਇਹ ਕਰਨਾ ਪਊਗਾ। ਪਰ ਮੈਨੂੰ ਨਹੀਂ ਲੱਗਦਾ ਵੀ, ਮੈਨੂੰ ਹੁਣ ਇਹ ਲੱਗਣ ਲੱਗ ਪਿਆ ਵੀ ਡਾਕਟਰੇਟ ਜਾਂ PhD ਦੇ ਲਈ ਬਾਣੇ ਵਾਲੇ ਜ਼ਰੂਰੀ ਆ, ਇਹ ਹੋਣੇ ਚਾਹੀਦੇ, ਸਾਡੇ ਬੰਦੇ ਇੱਧਰ ਆਉਣੇ ਚਾਹੀਦੇ ਆ, ਪਰ ਬਹੁਤ ਘੱਟ ਨੇ।
ਹੂੰ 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 ਹੂੰ।
ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹ ਇੱਧਰ ਰੁਝਾਨ ਵਧਾ ਸਕੀਏ।
ਅਕਸਰ ਇਹ ਵੀ ਚੀਜ਼ ਹੁੰਦੀ ਹੈ ਨਾ, ਕਹਿੰਦੇ ਦੋਸਤ ਵੀ ਘੱਟ ਬਣਾ ਕੇ ਰਾਜੀ ਆ ਮੁੰਡੇ ਇੱਕ ਦੂਜੇ, ਠੀਕ ਹੈ। ਕੁੜੀਆਂ ਦਾ ਅੱਜ ਕੱਲ੍ਹ ਬੜਾ ਚੱਲਦਾ ਗਾ, ਮੁੰਡਿਆਂ ਨੂੰ ਇਹ ਬੜਾ ਵਹਿਮ ਆ ਯਾਰ ਵੀ ਸ਼ਾਇਦ ਸਾਨੂੰ ਕੋਈ ਕੁੜੀ ਨੇ ਦੋਸਤ ਨਹੀਂ ਬਣਾਉਣਾ ਗਾ, ਸਾਡੀ ਕੋਈ, ਠੀਕ ਹੈ, ਸਹੇਲੀ ਨਹੀਂ ਬਣਨੀ। ਇਹ ਚੀਜ਼ਾਂ ਬਹੁਤ ਯੂਨੀਵਰਸਿਟੀਆਂ ਦੇ ਵਿੱਚ ਨੋਰਮਲ ਗੱਲਾਂ ਅੱਜ ਦੀ ਡੇਟ 'ਚ, ਮਾਡਰਨ ਗੱਲ 'ਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਇਹ ਤਾਂ ਦੇਖੋ ਆਪਣੇ ਮਾਈਂਡ ਸੈਟ 'ਤੇ ਡਿਪੈਂਡ ਆ ਵੀ ਸਾਨੂੰ ਮਹਾਰਾਜ ਨੇ 1.25 ਲੱਖ ਇੱਕ ਨੂੰ ਬਣਾਇਆ ਹੋਇਆ ਵੀ 1.25 ਲੱਖ ਆ, ਇਹ ਅਸੀਂ ਤਾਂ 1.25 ਲੱਖ ਵੀ ਵਿਚਰ ਸਕਦੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਤੇ ਬਾਕੀ ਇਹ ਆਪਣੇ ਬੰਦੇ ਦੇ ਆਪਦੇ ਦੇ ਉੱਤੇ ਡਿਪੈਂਡ ਹੁੰਦਾ ਵੀ ਤੁਸੀਂ ਤੁਹਾਡਾ ਬਿਹੇਵ ਕਿਵੇਂ ਦਾ। ਵੀ ਮੇਰੇ ਨਾਲ ਬਹੁਤ ਦੋਸਤ ਹੈਗੇ ਮੇਰੇ ਇੱਥੇ ਯੂਨੀਵਰਸਿਟੀ ਦੇ ਵਿੱਚ, ਮੈਂ ਉਹਨਾਂ ਦੇ ਨਾਲ ਵਿਚਰਦਾ, ਮੇਰਾ ਆਪਦਾ ਬਿਹੇਵ ਸਹੀ ਹੋਊਗਾ ਤਾਂ ਉਹ ਆਟੋਮੈਟਿਕ ਆਪਣੇ ਨਾਲ ਵਿਚਰਨਗੇ, ਐਡਾ ਕੋਈ ਇਸ਼ੂ ਨਹੀਂ ਹੈਗਾ ਇਹਦਾ।
ਹੂੰ ਹੂੰ ਹੂੰ। ਕਦੇ ਵਿਚਾਰਧਾਰਾ ਨੂੰ ਲੈ ਕੇ ਵੀ ਉਹ ਹੋਇਆ, ਤਕਰਾਰ ਹੋਈ ਹੈ ਕਦੇ ਦੋਸਤਾਂ ਵਿਚਕਾਰ ਹੋ ਜਾਂਦੀ ਹੈ?
ਅਸੀਂ ਤਾਂ ਕਲਾਸ ਰੂਮ ਦੇ ਵਿੱਚ ਡੇਲੀ ਕਰਦੇ ਹਾਂ ਵਿਚਾਰਾਂ, ਤਕਰਾਰ ਵੀ ਹੁੰਦਾ, ਪਰ ਤਕਰਾਰ ਨੂੰ ਅਸੀਂ ਪਰਸਨਲੀ ਨਹੀਂ ਲੈਂਦੇ।
ਹੂੰ ਹੂੰ
ਉਹ ਸਿੱਖ ਮੱਤ ਦੀ ਗੱਲ ਹੋ ਰਹੀ ਹੈ ਤਾਂ ਉਹਨੂੰ ਸਿੱਖੀ ਤੱਕ ਹੀ ਸੀਮਿਤ ਰੱਖਦੇ ਹਾਂ। ਉਹ ਅਸੀਂ ਆਪਸ 'ਚ ਵਿਚਾਰਾਂ ਦਾ ਮਤਭੇਦ ਨਹੀਂ ਕਰਨਾ, ਮਤਲਬ ਕਿ ਇੱਕ ਦੂਜੇ ਨਾਲ ਲੜਾਈ ਝਗੜਾ ਨਹੀਂ ਕਰਨਾ, ਇੱਕ ਦੂਜੇ ਨਾਲ ਕੋਈ ਦੁਸ਼ਮਣੀ ਨਹੀਂ ਪਾਲਣੀ, ਇਹ ਹੁੰਦਾ।
ਹੂੰ ਹੂੰ। ਅੱਛਾ, ਇੱਕ ਪੱਗਾਂ ਤਾਂ ਚਲੋ ਅੱਜ ਕੱਲ੍ਹ ਆਪਣੇ ਸਾਰੇ ਮੁੰਡੇ ਬੰਨ੍ਹਣ ਲੱਗ ਗਏ ਹਨਾ, ਸ਼ੌਂਕ ਹੋ ਗਿਆ, ਪਰ ਜਿਹੜਾ ਇੱਕ ਦਾੜ੍ਹੀ ਦਾ ਜਾਂ ਕਹਿ ਦਈਏ ਜਾਂ ਮੁੱਛਾਂ ਦਾ ਕਹਿ ਦਈਏ, ਮੁੱਛਾਂ ਵੀ ਚਲੋ ਹੁਣ ਟਰੈਂਡ ਜਿਹਾ ਚੱਲ ਪਿਆ ਚੀਜ਼ਾਂ, ਪਰ ਦਾੜ੍ਹੀ ਨੂੰ ਲੈ ਕੇ ਬਹੁਤ ਘੱਟ ਮੁੰਡੇ ਰੱਖ ਕੇ ਰਾਜੀ ਨੇ ਦਾੜਾ ਸਾਹਿਬ, ਤਾਂ ਇਹਦਾ ਕਾਰਨ ਕੀ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤੇ ਦਾੜ੍ਹੀ ਜਾਂ ਮੁੱਛਾਂ ਟ੍ਰੈਂਡ ਨਹੀਂ ਹੈਗਾ, ਇਹ ਸਾਡਾ ਵਿਰਸਾ ਵਾ, ਸਾਡੀ ਪਰੰਪਰਾ ਵਾ।
ਹੂੰ ਹੂੰ
ਮਹਾਰਾਜ ਨੇ ਸਾਨੂੰ ਕਹਿ ਤਾ ਨਾ ਬਿਨਾਂ ਸ਼ਸਤਰ ਕੇਸੰ ਨਰੰਗ ਭੇੜ ਜਾਣੋ। ਮਹਾਰਾਜ ਨੇ ਕਹਿ ਤਾ ਨਾ ਵੀ ਬਿਨਾਂ ਸ਼ਸਤਰਾਂ ਤੋਂ ਕੇਸਾਂ ਤੋਂ ਨਰੰਗ ਭੇਡ ਜਾਣੋ, ਭੇਡਾਂ ਵਾਂਗੂ ਜਿਨ੍ਹਾਂ ਨੂੰ ਮੁੰਨ ਲਿਆ ਜਾਂਦਾ। ਕਿਸੇ ਵੀ ਭੇਡ ਨੂੰ ਫੜ ਕੇ ਹਰੇਕ ਸਾਲ ਜਿੰਨੇ ਵੀ ਚਿਰ ਨੂੰ ਉਹਨੂੰ ਮੁੰਨ ਲਿਆ ਜਾਂਦਾ। ਇੱਥੇ ਕੀ ਹੁੰਦਾ ਵਾ ਵੀ ਜਿਹੜੇ ਬੰਦੇ ਇਹ ਕੰਮ ਕਰਦੇ ਆ, ਕੇਸ ਕਟਾਉਂਦੇ ਆ, ਵੀ ਕਿਸੇ ਦੀ ਦਾੜੀ ਨੂੰ ਹੱਥ ਪਾ ਲੈਣਾ, ਪਿੰਡਾਂ 'ਚ ਜਾ ਕੇ ਦੇਖੋ ਵੀ ਅਗਲਾ ਚੀਰ ਦਿੰਦਾ। ਇੱਥੇ ਕੀ ਕਰਦੇ, ਆਪ ਨਾਈ ਕੋਲ ਜਾ ਕੇ ਤੇ ਆਪਦੀ ਦਾੜੀ ਫੜਾਉਂਦੇ ਆ। ਤੇ ਇਹ ਦੇਖਣਾ ਪਊਗਾ ਵੀ ਤੁਹਾਡੀ ਦਾੜੀ ਕੱਟ ਰਿਹਾ ਅਗਲਾ ਨਾਈ। ਤੇ ਇੱਕ ਪਾਸੇ ਸਾਡੇ ਟ੍ਰੈਡੀਸ਼ਨ 'ਚ ਇਹ ਆ, ਸਾਡੇ ਪਿੰਡਾਂ ਦੇ ਵਿੱਚ ਇਹ ਗੱਲ ਪਈ ਆ ਵੀ ਦਾੜੀ ਨੂੰ ਹੱਥ ਪਾ ਲਿਆ ਵੀ ਇੱਜ਼ਤ ਨੂੰ ਹੱਥ ਪਾ ਲਿਆ ਸਾਡੀ ਨੂੰ। ਤੇ ਇਹ ਸੋਚਣਾ ਪਊਗਾ ਵੀ ਸਾਡੀ ਇਹ ਇੱਜ਼ਤ ਹੈ, ਇਹਨੂੰ ਸੰਭਾਲਣ ਦੀ ਲੋੜ ਆ ਮੈਨੂੰ ਲੱਗਦਾ ਜੋ। ਤੇ ਇਹ ਪ੍ਰੋਫੈਸ਼ਨ ਨਹੀਂ ਹੈਗਾ ਕੋਈ, ਜਾਂ ਇਹ ਕਟਾਉਣੀ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਇਹ ਸਾਨੂੰ ਮਹਾਰਾਜ ਨੇ ਬਖਸ਼ੀ ਹੋਈ ਤੇ ਇਹਨੂੰ ਇਦਾਂ ਹੀ ਸਾਬਤ ਸੂਰਤ ਰੱਖਣਾ ਜ਼ਿਆਦਾ ਜ਼ਰੂਰੀ ਹੈ।
ਅੱਛਾ, ਜਦੋਂ ਇਸ ਪਹਿਰਾਵੇ 'ਚ ਆਏ ਤਾਂ ਉਦੋਂ ਪਰਿਵਾਰ, ਤੁਸੀਂ, ਮੈਂ ਥੋੜ੍ਹਾ ਜਿਹਾ ਪਰਿਵਾਰ ਬਾਰੇ ਜਾਣਨਾ ਚਾਹਾਂਗਾ। ਪਰਿਵਾਰ ਵੀ ਗੁਰਸਿੱਖੀ ਜੀਵਨ ਦੇ ਵਿੱਚ?
ਹਾਂਜੀ, ਪਰਿਵਾਰ ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ।
ਸ਼ੁਰੂ ਤੋਂ ਨਹੀਂ?
ਤੇ ਸ਼ੁਰੂ ਤੋਂ ਨਹੀਂ, ਉਹ ਮੇਰੇ ਤੋਂ 2-3 ਸਾਲ ਪਹਿਲੋਂ ਉਹਨਾਂ ਤੋਂ ਪ੍ਰਭਾਵਿਤ ਹੁੰਦਾ ਬੰਦਾ, ਤੇ ਉਦੋਂ ਬਾਅਦ ਆਪਾਂ ਵੀ ਚਲੋ ਇਸ ਲਾਈਨ ਦੇ ਵਿੱਚ ਆ ਕੇ ਤਾਂ ਅੰਮ੍ਰਿਤ ਛਕ ਲਿਆ।
ਜੀ। ਅੱਛਾ, ਫਿਰ ਅੱਜ ਪਹਿਰਾਵੇ ਦੇ ਵਿੱਚ ਰਹਿੰਦੇ ਹੋ, ਕਿਸ ਤਰੀਕੇ ਦਾ ਰਿਸ਼ਤੇਦਾਰਾਂ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ ਗਾ? ਹੋਰ ਪਿੰਡ ਵੀ ਜਾਂਦੇ ਹੋਵੋਗੇ, ਉੱਥੇ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ ਹੈਗਾ?
ਉਹ ਨਾਰਮਲ ਗੱਲ ਹੈ ਵੀ ਉਹ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਦੇਖਦੇ, ਕਿਉਂਕਿ ਉੱਧਰ ਸਿੰਘ ਘੱਟ ਹੀ ਆ, ਬਹੁਤ ਘੱਟ ਬਾਣੇ ਵਾਲੇ ਸਿੰਘ ਆ, ਤੇ ਜੇ ਹੈਗੇ ਵੀ ਆ ਤੇ ਜਿਹੜਾ ਟਕਸਾਲ ਦੇ ਸਿੰਘ ਪੜ੍ਹੇ ਹੋਏ ਆ ਹਨਾ, ਉਹ ਬਾਣਾ ਪਾ ਕੇ ਰੱਖਦੇ ਆ, ਤੇ ਨਿਹੰਗ ਸਿੰਘਾਂ ਦਾ ਬਹੁਤ ਘੱਟ ਪਹਿਰਾ ਉੱਧਰ। ਤੇ ਜਦੋਂ ਆਪਾਂ ਜਾਈਦਾ ਤੇ ਅਲੱਗ ਨਜ਼ਰ ਨਾਲ ਦੇਖਦੇ ਆ। ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਮੈਂ ਘਰ ਜਾ ਰਿਹਾ ਸੀਗਾ ਤੇ ਟ੍ਰੇਨ ਦੇ ਵਿੱਚ ਨਾ ਕਹਿੰਦੇ ਵੀ ਬਾਣਾ ਪਾਉਣ ਦਾ ਨੁਕਸਾਨ ਹੁੰਦਾ, ਮੈਨੂੰ ਲੱਗਦਾ ਵੀ ਬਾਣਾ ਪਾਉਣ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਫਾਇਦੇ ਹੀ ਫਾਇਦੇ ਆ। ਮੈਂ ਫਾਇਦੇ ਜਦੋਂ ਮੈਂ ਆਮ ਜੀਵਨ ਦੇ ਵਿੱਚ ਵਿਚਰਦਾ ਤਾਂ ਮੈਨੂੰ ਲੱਗਦੇ ਆ। ਮੈਂ ਟ੍ਰੇਨ ਦੇ ਵਿੱਚ ਬੈਠਾ ਸੀਗਾ, ਇੱਕ ਭਈਆ ਉੱਤੇ ਬੈਠਾ ਸੀਗਾ, 2, 4, 5 ਮੁੰਡੇ ਆਏ, ਕਹਿੰਦੇ ਵੀ ਉੱਤਰ ਜਾ ਨਹੀਂ ਤੈਨੂੰ ਚੱਕ ਕੇ ਥੱਲੇ ਸਿੱਟ ਦਾਂਗੇ।
ਅੱਛਾ।
ਭਈਆ ਮੇਰੇ ਵੱਲ, ਉਹਨੇ ਹੋਰ ਕੁਛ ਨਹੀਂ ਕੀਤਾ, ਮੇਰੇ ਵੱਲ ਵੀ ਮਦਦ ਦੀ ਨਜ਼ਰ ਨਾਲ ਦੇਖਣ ਲੱਗ ਗਿਆ। ਜਦੋਂ ਉਹਨੇ ਮੇਰੇ ਵੱਲ ਦੇਖਿਆ ਨਾ, ਮੈਂ ਉੱਠ ਕੇ ਖੜਾ ਹੋ ਗਿਆ, ਮੈਂ ਕਿਹਾ ਕੀ ਗੱਲ ਆ, ਤੂੰ ਸਿੱਟ ਲੇਗਾ ਮੇਰੇ ਹੁੰਦੇ ਹੋਏ, ਜ਼ਿਆਦਾ ਤਗੜਾ ਤੂੰ ਮੇਰੇ ਨਾਲ? ਮੈਂ ਇਦਾਂ ਬੋਲਿਆ ਉਹਨੂੰ। ਉਹ ਜਿਹੜੇ 4-5 ਮੁੰਡੇ ਆਏ ਸੀਗੇ, ਉਹਨਾਂ ਨੇ ਪਹਿਲਾਂ ਮੇਰੀ ਤੇਗ ਵੱਲ ਦੇਖਿਆ, ਬਾਅਦ 'ਚ ਮੇਰੇ ਵੱਲ ਦੇਖਿਆ, ਬਾਅਦ ਚੁੱਪ ਕਰਕੇ ਬਹਿ ਗਏ। ਇਹ ਸਾਰਾ ਕਾਹਦਾ ਸੀਗਾ? ਮੈਨੂੰ ਤਾਂ ਮੈਂ ਜੇ ਬਾਣਾ ਨਾ ਪਾਇਆ ਹੁੰਦਾ ਜਾਂ ਮੇਰੇ ਕੋਲ ਤੇਗ ਨਾ ਹੁੰਦੀ ਤਾਂ ਮੇਰੇ ਨਾਲ ਵੀ ਉਹਨਾਂ ਇਹੋ ਜਿਹਾ ਬਿਹੇਵ ਕਰਨਾ ਸੀਗਾ। ਮੇਰੇ ਕੋਲ ਹੈਗੇ ਸ਼ਸਤਰ ਤੇ ਚੁੱਪ ਕਰਕੇ ਬਹਿ ਗਏ। ਇਹ ਸੋ ਇਹ ਸ਼ੁਰੂ ਤੋਂ ਰਿਹਾ ਵੀ ਅਸੀਂ ਨਾ ਜ਼ੁਲਮ ਕਰਦੇ ਨਾ ਸਹਿੰਦੇ। ਸੋ ਇਹ ਜਿਹੜਾ ਬਾਣਾ ਮੈਨੂੰ ਲੱਗਦਾ ਵੀ ਬਹੁਤ ਹੈਲਪਫੁਲ ਹੁੰਦਾ।
ਜੀ। ਅੱਛਾ, ਹੋਰ ਵੀ ਕੋਈ ਜ਼ਿੰਦਗੀ ਦੇ ਵਿੱਚ ਬਾਣੇ ਨੂੰ ਲੈ ਕੇ ਕੋਈ ਇਸ ਤਰੀਕੇ ਦੀਆਂ ਕਿੱਸੇ ਹੋਣ, ਘਟਨਾਵਾਂ ਘਟੀਆਂ ਜਿਹੜੀਆਂ ਤੁਹਾਨੂੰ ਯਾਦ ਆਉਂਦੀਆਂ ਹੋਣ ਜਾਂ ਪ੍ਰੇਰਣਾ ਦਿੰਦੀਆਂ ਹੋਣ?
ਇਹ ਤਾਂ ਨਾਰਮਲੀ ਵਾਪਰਦੀਆਂ ਹੀ ਰਹਿੰਦੀਆਂ ਵੀ ਜਦੋਂ ਆਪਾਂ ਜਾਵਾਂਗੇ ਕਿਤੇ ਤੇ ਜਦੋਂ ਹਨਾ ਵੀ ਸਾਡੇ ਉੱਧਰ ਜੰਗਲਾਂ ਜੁੰਗਲਾਂ ਵਾਲੇ ਰਾਹ ਵਾ ਤੇ ਹਨੇਰੇ ਸਵੇਰੇ ਜਦੋਂ ਮਰਜ਼ੀ ਸਾਡੇ ਕੋਲ ਤੇਗ ਹੁੰਦੀ ਅਸੀਂ ਜਾ ਵੜਦੇ ਹਾਂ। ਤੇ ਇੱਥੇ ਇੱਕ ਦਿਨ ਯੂਨੀਵਰਸਿਟੀ ਦੇ ਵਿੱਚ ਮੈਂ ਚਲੇ ਗਿਆ, ਆਪਣੇ ਬੈਂਕ ਦੇ ਵਿੱਚ ਚਲੇ ਗਿਆ ਤੇ ਮੈਂ ਜਦੋਂ ਗਿਆ, ਸਾਨੂੰ ਸਮਾਜ ਕਿਹੜੀਆਂ ਨਜ਼ਰਾਂ ਨਾਲ ਦੇਖਦਾ।
ਹੂੰ ਹੂੰ
ਸਿਕਿਉਰਿਟੀ ਗਾਰਡ ਜਾਂਦੇ ਮੈਨੂੰ ਪੁੱਛਣ ਲੱਗ ਗਿਆ ਵੀ ਕੀ ਕਿਹੜੇ ਕੰਮ ਨੂੰ ਆਏ। ਮੈਂ ਕਿਹਾ ਵੀ ਇਦਾਂ ਖਾਤਾ ਖੁਲਵਾਉਣਾ ਤੇ ਤਾਂ ਕਰਕੇ ਆਇਆ।
ਹੂੰ
ਉਹ ਜਿੰਨਾ ਚਿਰ ਮੈਂ ਬੈਂਕ ਦੇ ਵਿੱਚ ਰਿਹਾ, ਮੇਰੇ ਲਾਗੇ ਲਾਗੇ ਫਿਰਦਾ ਰਿਹਾ। ਸਾਨੂੰ ਇਸ ਨਜ਼ਰਾਂ ਨਾਲ ਦੇਖਦਾ, ਪਤਾ ਨਹੀਂ ਅਸੀਂ ਕਿੱਡੇ ਕੁ ਡਕੈਤ ਹੁੰਦੇ ਹਾਂ। ਤੇ ਤੁਹਾਡੇ ਕੋਲ ਇੰਨੇ ਕੈਮਰੇ ਲੱਗੇ, ਤੁਹਾਡੇ ਕੋਲ ਬੰਦੂਕਾਂ ਹੈ, ਤੁਹਾਨੂੰ ਕਾਹਦਾ ਡਰ? ਮੇਰੇ ਕੋਲ ਸਿੰਪਲ ਤੇਗ ਹੀ ਆ।
ਅੱਛਾ, ਤੁਸੀਂ ਕਿਰਪਾਨ ਲੈ ਕੇ ਚਲੇ ਜਾਂਦੇ ਹੋ?
ਹਾਂਜੀ।
ਨਾਲ ਹੀ ਰੱਖਦੇ ਹੋ?
ਹਾਂਜੀ, ਨਾਲ ਹੀ ਰੱਖ।
ਜਦੋਂ ਕਲਾਸ ਲਾਉਣ ਜਾਂਦੇ ਹੋ ਉਦੋਂ ਵੀ ਨਾਲ ਹੁੰਦੀ ਹੈ?
ਹਾਂਜੀ ਹਾਂਜੀ, ਹਮੇਸ਼ਾ ਨਾਲ ਹੀ ਹੁੰਦੀ।
ਫਿਰ ਤੁਹਾਨੂੰ ਟੀਚਰ ਨਹੀਂ ਕਹਿੰਦੇ ਯਾਰ ਵੀ ਇੱਥੇ ਕਿਰਪਾਨ ਦਾ ਕੀ ਕੰਮ ਹੈ, ਇੱਥੇ ਤਾਂ ਕਲਮ ਚਾਹੀਦੀ ਹੈ?
ਨਹੀਂ ਨਹੀਂ, ਐਦਾਂ ਕਦੀ ਨਹੀਂ ਆਖਿਆ ਵੀ ਇੰਨੀਆਂ ਵੀ ਕਲਮਾਂ ਨਾ ਚੱਕੋ ਵੀ ਤੇਗ ਚੱਕਣੀ ਭਾਰੀ ਲੱਗੇ।
ਹੂੰ ਹੂੰ
ਇੰਨੀਆਂ ਵੀ ਕਲਮਾਂ ਨਹੀਂ ਚੱਕਣੀਆਂ ਚਾਹੀਦੀਆਂ।
ਹੂੰ
ਠੀਕ ਹੈ ਜੀ, ਜਿੱਥੇ ਕਲਮ ਚੱਕਣੀ ਆ, ਇਹ ਨਹੀਂ ਹੈਗਾ ਵੀ ਮਹਾਰਾਜ ਨੇ ਸ਼ਸਤਰ ਸ਼ਾਸਤਰ ਵੀ ਤਾਂ ਦੋਵੇਂ ਚਲਾਈ, ਪਰ ਨਾਲ ਦੀ ਨਾਲ ਇਹਨੂੰ ਵੀ ਤੁਸੀਂ ਚੱਕਣਾ ਵਾ, ਮੈਨੂੰ ਲੱਗਦਾ।
ਹੂੰ। ਅੱਛਾ, ਇੱਕ ਤੁਸੀਂ ਇਹ ਗਲ ਦੇ ਵਿੱਚ ਪਾਇਆ ਹੋਇਆ ਹੈਗਾ ਜਿਹੜਾ ਦੰਦ ਪਾਇਆ ਹੋਇਆ, ਇਹ ਬਹੁਤ ਸਾਰੇ ਅਕਸਰ ਜਿਹੜੇ ਬਾਣੇ ਵਾਲੇ ਪਹਿਰਾਵੇ ਵਾਲੇ ਜਿਹੜੇ ਹੁੰਦੇ ਸਿੰਘ ਨਿਹੰਗ ਆਪਾਂ ਦੇਖਦੇ ਹਾਂ ਉਹ ਪਾਉਂਦੇ ਨੇ, ਇਹਦਾ ਕੀ ਕਾਰਨ ਆ?
ਇਹਦੇ ਕਈ ਕਾਰਨ ਮਿਲ ਜਾਂਦੇ ਆ ਵੀ ਇਹ ਸੂਰ ਦੰਦ ਹੁੰਦਾ।
ਹੂੰ।
ਇਹ ਨਾਰਮਲ ਸੂਰ ਨਹੀਂ ਹੁੰਦਾ, ਜੰਗਲੀ ਸੂਰ ਹੁੰਦਾ।
ਅੱਛਾ।
ਜੰਗਲੀ ਸੂਰ ਥੋੜ੍ਹਾ ਖਤਰਨਾਕ ਹੁੰਦਾ ਤੇ ਉਹ ਤੇ ਇਹਦਾ ਜੋ ਸ਼ਿਕਾਰ ਕਰਕੇ ਨਾ ਉਹਦਾ ਸੂਰ ਦਾ ਦੰਦ ਕੱਢਿਆ ਜਾਂਦਾ।
ਹੂੰ ਹੂੰ
ਤੇ ਇਹਦਾ ਕਈ ਕਾਰਨ ਹੈ। ਇੱਕ ਤਾਂ ਇਹ ਦਮਾਲੇ ਵਿੱਚ ਵੀ ਲਾਇਆ ਜਾਂਦਾ ਵੀ ਜੋ ਮੁਗਲ ਸੀਗੇ, ਮੁਗਲ ਹੁਣ ਮੁਸਲਮਾਨ ਜਿਹੜੇ ਆ, ਉਹਨਾਂ ਨੂੰ ਵੀ ਸੂਰ ਦਾ ਨਾਂ ਲੈਣਾ ਵੀ ਚੰਗਾ ਨਹੀਂ ਸਮਝਦੇ।
ਹੂੰ ਹੂੰ ਹੂੰ
ਤੇ ਜਦੋਂ ਇਸ ਦਮਾਲੇ ਦੇ ਵਿੱਚ ਲੱਗਿਆ ਹੁੰਦਾ ਸੀਗਾ ਨਾ, ਉਦਾਂ ਕੀ ਕਰਦੇ ਵੀ ਜੋ ਸਿੰਘ ਕੋਈ ਨਿਢਾਲ ਪਿਆ ਹੁੰਦਾ ਸੀ, ਪੱਗ ਨੂੰ ਦਮਾਲੇ ਨੂੰ ਮਾਰ ਦਿੰਦੇ ਸੀ ਪੈਰ।
ਹੂੰ
ਜੋ ਇਹ ਲੱਗਿਆ ਹੁੰਦਾ ਸੀਗਾ, ਉਹਦਾ ਨਾਂ ਲੈਣਾ ਚੰਗਾ ਸਮਝਦੇ ਵੀ ਟੱਚ ਕਰਨਾ ਕਿੰਨਾ ਔਖਾ ਹੋਊਗਾ ਉਹਨਾਂ ਨੂੰ, ਉਹ ਇਹਨੂੰ ਟੱਚ ਨਹੀਂ ਕਰਦੇ ਸੀਗੇ।
ਹੂੰ ਹੂੰ
ਦੂਜਾ ਕਹਿੰਦੇ ਵੀ ਇਹ ਵੀ ਮੰਨਿਆ ਜਾਂਦਾ ਵਾ ਵੀ ਜਿਹੜੇ ਮੁਗਲ ਹੁੰਦੇ ਸੀਗੇ ਉਹ ਸਿੱਖਾਂ ਦਾ ਭੇਸ ਧਾਰਨ ਕਰਕੇ ਤੇ ਸਿੱਖਾਂ ਦੇ ਦਲਾਂ ਦੇ ਵਿੱਚ ਆਣ ਵੜਦੇ ਸੀਗੇ ਦਮਾਲੇ ਸਜਾ ਕੇ।
ਹੂੰ
ਪੰਜਾਬੀ ਉਹਨਾਂ ਨੂੰ ਆਉਂਦੀ ਹੁੰਦੀ ਸੀ।
ਹੂੰ
ਤੇ ਤਾਂ ਕਰਕੇ ਫਿਰ ਮਹਾਰਾਜ ਸਾਹਿਬ ਕੋਲ ਬੇਨਤੀ ਕੀਤੀ ਸੀਗੀ ਸਿੰਘਾਂ ਨੇ ਵੀ ਮਹਾਰਾਜ ਇੱਦਾਂ ਵਾ, ਤੇ ਮਹਾਰਾਜ ਨੇ ਆਖਿਆ ਵੀ ਤੁਸੀਂ ਸੂਰ ਦੰਦ ਪਾਉਣਾ ਸ਼ੁਰੂ ਕਰ ਦਿਓ, ਜਿਹਦੇ ਗਲ 'ਚ ਸੂਰ ਦੰਦ ਨਹੀਂ ਉਹਦਾ ਫਿਰ ਆਇਡੈਂਟੀਫਾਈ ਕਰੋ ਵੀ ਇਹ ਹੈਗਾ ਸਿੱਖ ਕਿ ਨਹੀਂ।
ਹੂੰ ਹੂੰ
ਸੋ ਉੱਥੋਂ ਪਤਾ ਲੱਗ ਜਾਂਦਾ ਸੀ। ਕੋਈ ਕਈ ਸਿੰਘ ਐਂ ਵੀ ਕਹਿੰਦੇ ਵੀ ਇਹ ਜਿਹੜਾ ਸੂਰ ਦੰਦ ਹੁੰਦਾ ਇਹਦੇ ਤੇ ਕੋਈ ਰਿੱਧੀ ਸਿੱਧੀ ਨਹੀਂ ਕੋਈ ਚੱਲਦੀ, ਉਹ ਕਿ ਉਹ ਵੀ ਇਹਨਾਂ ਦੇ ਸਿੰਘਾਂ ਤੇ ਕਰ ਦਿੰਦੇ ਹੁੰਦੇ ਸੀ ਵੀ ਇਹ ਕਾਲਾ ਜਾਦੂ ਇਹੋ ਜਿਹਾ ਕੁਛ ਸਿਸਟਮ।
ਹੂੰ ਹੂੰ। ਇਹ ਬਹੁਤ ਚੀਜ਼ਾਂ ਅੱਜ ਕੱਲ੍ਹ ਵੀ ਕਨਕਲੇਟ ਹੁੰਦੀਆਂ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ
ਕਹਿੰਦੇ ਸੂਰ ਦਾ ਦੰਦ ਜੇ ਤੁਹਾਡੇ ਕੋਲੇ ਹੈਗਾ, ਤੁਹਾਡੇ ਤੇ ਕੋਈ ਜਾਦੂ ਟੂਣਾ ਭੂਤ ਪ੍ਰੇਤ ਨਹੀਂ ਨੇੜੇ ਆਉਂਦਾ ਗਾ, ਇਸ ਚੀਜ਼ ਤੋਂ ਦੂਰ ਰਹਿੰਦੀਆਂ ਇਹ ਚੀਜ਼ਾਂ, ਇਹ ਸੱਚਾਈ ਹੈ ਇਹ?
ਹਾਂਜੀ, ਇਹ ਤਾਂ ਚੀਜ਼ਾਂ ਵਾਪਰਦੀਆਂ ਵੀ ਜਿੱਥੇ ਜੇ ਤੁਸੀਂ ਇਹ ਮੰਨ ਰਹੇ ਹੋ ਵੀ ਕੋਈ ਸ਼ਕਤੀ ਹੁੰਦੀ ਆ, ਗੁਰੂ ਨਾਨਕ ਪਾਤਸ਼ਾਹ ਜੀ ਕੋਈ ਦੈਵੀ ਸ਼ਕਤੀ ਲੈ ਕੇ ਆਏ ਆ ਵੀ ਜੋ ਉਹਨਾਂ ਨੇ ਇੱਥੇ ਕਾਰਨਾਮੇ ਕੀਤੇ, ਇਹਦਾ ਮਤਲਬ ਵੀ ਜੇ ਹੋਰ ਵੀ ਸ਼ਕਤੀਆਂ ਹੋ ਸਕਦੀਆਂ ਜਿਹੜੀਆਂ ਰੂਹਾਂ ਮੁਕਤ ਨਹੀਂ ਹੁੰਦੀਆਂ, ਉਹ ਹੁੰਦੀਆਂ, ਉਹ ਐਗਜ਼ਿਸਟ ਕਰਦੀਆਂ ਇੱਥੇ।
ਹੂੰ ਹੂੰ।
ਪਰ
ਤੁਸੀਂ ਯਕੀਨ ਕਰਦੇ ਹੋ ਭੂਤਾਂ ਪ੍ਰੇਤਾਂ 'ਚ?
ਹੋਣਗੀਆਂ, ਅਸੀਂ ਚਲੋ ਦੇਖੀਆਂ ਨਹੀਂ ਹੈਗੀਆਂ, ਪਰ ਹੁੰਦੀਆਂ।
ਹੂੰ।
ਇਹ ਤਾਂ ਨਾਰਮਲੀ ਕਰ
ਬਾਣੀ 'ਚ ਤਾਂ ਜ਼ਿਕਰ ਆਉਂਦਾ ਇਹਦਾ।
ਬਾਣੀ 'ਚ ਭੂਤ ਪ੍ਰੇਤ ਸੂਕਰ ਮਿਰਗਾਚ ਵੀ ਇਹ ਸਾਰਾ ਕੁਛ ਆਉਂਦਾ, ਹੁੰਦੀਆਂ ਹੀ ਆ, ਤਾਂ ਕਰਕੇ ਜ਼ਿਕਰ ਆਉਂਦਾ ਨਾ।
ਹੂੰ ਹੂੰ
ਜਿਹੜੀ ਚੀਜ਼ ਦੀ ਹੋਂਦ ਨਹੀਂ ਹੈਗੀ ਗੁਰਬਾਣੀ ਉਹਦੀ ਗੱਲ ਕਿਉਂ ਕਰੂਗੀ?
ਹੂੰ। ਉਸ ਤੋਂ ਇਲਾਵਾ ਸਾਨੂੰ ਇੱਕ ਆ ਤੁਸੀਂ ਆਪਣਾ ਕੜਾ ਵੀ ਪਾਇਆ ਹੋਇਆ ਨਾ, ਇਹ ਜਿਹੜਾ ਸਿਮਰਨ ਦੀ ਤਰ੍ਹਾਂ ਹੈ, ਇਹਨੂੰ ਆਪਾਂ ਕਿਹਾ ਸਿਮਰਨਾ ਕਹਿ ਬੋਲ ਦਿੰਦੇ ਇਹਨੂੰ।
ਹਾਂਜੀ, ਸਿਮਰਨਾ ਬੋਲ ਦਿੰਦੇ ਆ, ਇਹ ਸਰਬਲੋਹ ਦਾ ਸਿਮਰਨਾ ਜੀ।
ਹੂੰ ਹੂੰ। ਇਹਦਾ ਵੀ ਮਹੱਤਵ ਦੱਸੋ ਥੋੜ੍ਹਾ ਜਿਹਾ।
ਇਹ ਤਾਂ ਬਸ ਮਹੱਤਵ ਦਾ ਇੰਨਾ ਹੀ ਆ ਵੀ ਜੇ ਕਿਤੇ ਤੇਰਾ ਸਮਾਂ ਲੱਗ ਰਿਹਾ ਵਾ ਸਿੰਘਾ ਤਾਂ ਇਹਨੂੰ ਜਪ ਲਾ, ਵੀ ਕਿਤੇ ਨਾ ਕਿਤੇ ਤਾਂ ਉਹਦੇ ਨਾਲ ਤੇਰੀ ਜੁੜ ਰਹੀ ਨਾ ਕੋਈ।
ਹੂੰ ਹੂੰ
ਬਾਕੀ ਅਲੱਗ-ਅਲੱਗ ਆਪਦੀ ਵਿਚਾਰਧਾਰਾ ਹੁੰਦੀ ਆ।
ਹੂੰ
ਕਈ ਕਹਿੰਦੇ ਵੀ ਸਿਮਰਨਾ ਨਹੀਂ ਕਰਨਾ, ਜਾਂ ਐਂ ਆ, ਕਬੀਰ ਸਾਹਿਬ ਕਹਿੰਦੇ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ, ਵੀ ਰਸਨਾ ਤੋਂ ਜਪਣਾ। ਪਰ ਵੀ ਉਹ ਕਬੀਰ ਸਾਹਿਬ ਕਹਿ ਰਹੇ, ਮੈਂ ਕਬੀਰ ਨਹੀਂ ਹੈਗਾ ਜੀ, ਮੈਂ ਤਾਂ ਹਜੇ ਸ਼ੁਰੂਆਤ ਕਰ ਰਿਹਾ ਵੀ ਮੈਂ ਉਹਨਾਂ ਵਰਗਾ ਬਣ ਜਾ।
ਹੂੰ ਹੂੰ
ਸੋ ਜਦੋਂ ਮੈਂ ਉੱਥੇ ਪਹੁੰਚ ਜਾਊਗਾ ਉਦੋਂ ਮੈਂ ਵੀ ਕਹਿ ਦੂੰਗਾ ਹਜੇ ਮੈਨੂੰ ਇਹਦੀ ਜ਼ਰੂਰਤ ਪੈ ਰਹੀ ਤੇ ਮੈਂ ਪਾ ਰਿਹਾ।
ਹੂੰ। ਅੱਜ ਤੁਸੀਂ ਪੜ੍ਹਾਈ ਵੀ ਮੈਨੂੰ ਪਤਾ ਲੱਗਿਆ ਤੁਸੀਂ ਰਿਲੀਜੀਅਸ ਤੇ ਕਰ ਰਹੇ ਹੋ।
ਹਾਂਜੀ।
ਕੀ ਕੁਝ ਹੁਣ ਤੱਕ ਰਿਸਰਚ ਦੇ ਵਿੱਚੋਂ ਤੁਹਾਡੀ ਚੋਂ ਪਤਾ ਲੱਗਿਆ, ਤੁਸੀਂ ਕਿਸ ਚੀਜ਼ ਦੇ ਉੱਤੇ ਰਿਸਰਚ ਕਰ ਰਹੇ ਹੋ?
ਹਜੇ ਜੀ ਰਿਸਰਚ ਨਹੀਂ ਕਰ ਰਹੇ, ਹਜੇ ਅਸੀਂ ਜਾਣਕਾਰੀ ਲੈ ਸਕਦੇ ਹਾਂ।
ਹੂੰ।
ਰਿਸਰਚ ਤਾਂ ਥੋੜ੍ਹਾ ਅੱਗੇ ਦਾ ਪੁਆਇੰਟ ਹੁੰਦਾ ਵੀ ਉਹ ਗਿਆਨ ਚੋਂ ਉਪਜਦੀਆਂ ਹਨਾ ਚੀਜ਼ਾਂ।
ਅੱਛਾ। ਹੂੰ
ਇਹ ਹਜੇ ਜਾਣਕਾਰੀ ਲੈ ਰਹੇ ਹਾਂ ਵੀ ਧਰਮ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਚੱਲ ਰਹੇ। ਬਾਕੀ ਧਰਮ ਸੱਤ ਮੇਨ ਧਰਮ ਆ, ਉੱਧਰ ਆ ਜਾਂਦੇ ਆ ਯਹੂਦੀ, ਈਸਾਈ ਅਤੇ ਮੁਸਲਮਾਨ ਹੈ ਨਾ, ਇਸਲਾਮ ਧਰਮ ਆ ਜਾਂਦਾ, ਇੱਧਰ ਆਪਣੇ ਹਿੰਦੂ, ਜੈਨ, ਬੁੱਧ ਅਤੇ ਸਿੱਖ ਧਰਮ ਆ ਜਾਂਦਾ।
ਹੂੰ ਹੂੰ ਹੂੰ
ਇਹਨਾਂ ਦੇ ਬਾਰੇ ਜਾਣਕਾਰੀਆਂ ਲੈ ਰਹੇ ਵੀ ਇਹ ਧਰਮ ਕਿੱਦਾਂ ਕਿੱਦਾਂ ਇਹਨਾਂ ਦੇ ਟ੍ਰੈਡੀਸ਼ਨ ਹੈਗੀਆਂ ਅਤੇ ਕਿੱਦਾਂ ਕਿੱਦਾਂ ਇਹਨਾਂ ਨੇ ਚਾਲੂ ਹੋਏ ਅਤੇ ਕਿੱਦਾਂ ਕਿੱਦਾਂ ਹੁਣ ਐਗਜਿਸਟ ਕਰ ਰਹੇ ਇੱਥੇ ਧਰਤੀ ਦੇ ਉੱਤੇ, ਅਤੇ ਉਹ ਚੀਜ਼ਾਂ ਦੀ ਜਾਣਕਾਰੀ ਅਸੀਂ ਲੈ ਰਹੇ ਹਾਂ।
ਹੂੰ ਹੂੰ।
ਇਹ ਤੋਂ ਅੱਗੇ ਮਹਾਰਾਜ ਸਾਹਿਬ ਦੇ ਭਾਣੇ 'ਚ ਹੀ ਆ ਜੋ ਚੀਜ਼ਾਂ ਹੈ ਨਾ, ਅਤੇ ਭਾਣਾ ਹੋਇਆ ਤਾਂ ਅੱਗੇ ਵੀ ਜ਼ਰੂਰ ਕੋਈ ਨਾ ਕੋਈ ਆਪਦੇ ਸਿੱਖ ਪੰਥ ਦੀ ਝੋਲੀ ਪਾਵਾਂਗੇ ਚੀਜ਼ਾਂ।
ਅੱਛਾ, ਨਿਤਨੇਮ ਹੋ ਜਾਂਦਾ ਰੂਟੀਨ ਦੇ ਵਿੱਚ?
ਨਿਤਨੇਮ ਦਾ ਵੇਖੋ ਜੀ, ਇਹ ਆਪਦੇ ਬੰਦੇ 'ਤੇ ਡਿਪੈਂਡ ਹੁੰਦਾ,
ਕਿਉਂਕਿ ਇਹ ਚੀਜ਼ ਬਹੁਤ ਹੁੰਦੀ ਹੈ ਨਾ ਕਿ ਆਪਣੇ ਜਦੋਂ ਅੰਮ੍ਰਿਤ ਛਕਣ ਜਾਂਦਾ ਉੱਥੇ ਕਿਹਾ ਜਾਂਦਾ ਵੀ ਤੁਸੀਂ ਪੰਜਾਂ ਬਾਣੀਆਂ ਦਾ ਪਾਠ ਰੋਜ਼ਾਨਾ ਕਰਨਾ ਹਨਾ, ਨਿਤਨੇਮ ਸਾਨੂੰ ਦੱਸਿਆ ਜਾਂਦਾ ਹੈਗਾ। ਬਹੁਤ ਸਾਰੇ ਨੌਜਵਾਨ ਇਸੇ ਗੱਲੋਂ ਡਰਦੇ ਨਹੀਂ ਉਹ ਚੀਜ਼ ਕਰਦੇ ਯਾਰ ਵੀ ਸਾਥੋਂ ਹੋਣਾ ਨੀਗਾ, ਅਸੀਂ ਕਰ ਨਹੀਂ ਪਾਵਾਂਗੇ, ਟਾਈਮ ਨਹੀਂ ਨਿਕਲਣਾ, ਸਾਡੀ ਤਾਂ ਜੌਬ ਬਹੁਤ ਸਖਤ ਆ, ਸਾਡੇ ਤਾਂ ਰੁਝੇਵੇਂ ਬਹੁਤ ਨੇ।
ਤੁਸੀਂ ਇਹ ਦੇਖਣਾ ਵੀ ਇੰਪੋਰਟੈਂਸ ਕਿਹਨੂੰ ਦੇ ਰਹੇ ਹੋ, ਗੁਰੂ ਨੂੰ ਦੇ ਰਹੇ ਹੋ, ਅਕਾਲ ਪੁਰਖ ਨੂੰ ਦੇ ਰਹੇ ਵੀ ਦੁਨੀਆ ਨੂੰ ਦੇ ਰਹੇ ਹੋ।
ਹੂੰ ਹੂੰ
ਜੇ ਤਾਂ ਗੁਰੂ ਨੂੰ ਦੇ ਰਹੇ ਹੋਗੇ ਸਾਰਾ ਕੁਝ ਤੁਹਾਡਾ ਨਿਕਲ ਜਾਊਗਾ, ਭਾਵੇਂ ਤੁਸੀਂ ਕਿੰਨੇ ਬਿਜ਼ੀ ਹੋਵੋਗੇ।
ਹੂੰ
ਤੁਰੇ ਮਹਾਰਾਜ ਤਾਂ ਕਹਿੰਦੇ ਆ ਵੀ ਹੱਥ ਕਾਰ ਵੱਲ ਚਿੱਤ ਕਰਤਾਰ ਵੱਲ, ਜਦੋਂ ਮਰਜ਼ੀ ਤੁਰੇ ਫਿਰਦੇ ਵੀ ਕਰ ਲਓ, ਤੁਹਾਡਾ ਮਨ ਹੋਣਾ ਚਾਹੀਦਾ ਵਾ।
ਹੂੰ
ਤੁਸੀਂ ਆਪਣੇ ਮਨ ਨੂੰ ਇੰਨਾ ਕੁ ਪ੍ਰਬਲ ਕਰ ਲਓ ਵੀ ਉਹਦੇ ਵੱਲ ਲੱਗਿਆ ਰਹੇ ਪਰਮਾਤਮਾ ਵੱਲ, ਤੇ ਉਹ ਹੋ ਜਾਊਗਾ।
ਹੂੰ
ਜੇ ਤੁਹਾਡਾ ਮਨ ਹੀ ਨਹੀਂ ਹੈਗਾ ਫਿਰ ਤੁਹਾਨੂੰ ਭਾਵੇਂ ਵਿਹਲੇ ਬੈਠੇ ਰਹੋ ਫਿਰ ਵੀ ਨਹੀਂ ਹੁੰਦਾ। ਕਈ ਬੰਦੇ ਵਿਹਲੇ ਰਹਿੰਦੇ 24-24 ਘੰਟੇ, ਪਰ ਉਹ ਨਿਤਨੇਮ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਆਪਾਂ ਪਿੰਡਾਂ 'ਚ ਦੇਖਦੇ ਹਾਂ ਕਿਉਂ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਮਨ ਨਹੀਂ ਹੈਗਾ, ਉਹ ਜੁੜੇ ਨਹੀਂ ਹੈਗੇ ਉਸ ਤਰੀਕੇ ਨਾਲ।
ਹੂੰ ਹੂੰ।
ਇਹ ਤਾਂ ਨੋਰਮਲੀ ਗੱਲ ਹੈ ਵੀ ਜਿਹਦਾ ਮਨ ਹੈਗਾ ਉਹ ਕਰ ਲੂਗਾ, ਜਿਹਦਾ ਨਹੀਂ ਹੈਗਾ ਉਹ ਨਹੀਂ ਕਰਨਾ, ਭਾਵੇਂ ਕਿੱਡਾ ਵਿਹਲਾ ਹੋਏ ਤੇ ਕਿੰਨਾ ਬਿਜ਼ੀ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਧਾਰੇ ਤੇ ਤੁਸੀਂ ਆਪਣੀ ਜ਼ਿੰਦਗੀ ਤੇ ਜਿਹੜਾ ਤਜਰਬਾ, ਆਪਦਾ ਸਫ਼ਰ, ਕੁਝ ਖੱਟੀਆਂ ਤੇ ਕੁਝ ਮਿੱਠੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।